ਕਮੇਟੀ ਸ਼੍ਰੀਮਤੀ ਰਜਵੰਤ ਕੌਰ ਜੀ ਸੂਬਾ ਆਗੂ, ਉਹਨਾਂ ਨੂੰ ਬੇਨਤੀ ਹੈ ਕਿ ਸਾਡੇ ਕੋਲ ਆ ਜਾਣਾ। ਇਹਨਾਂ ਤੋਂ ਉਪਰੰਤ ਪੰਧੇਰ ਸਾਹਿਬ ਦਸ ਮਿੰਟ ਤੱਕ ਜਿਹੜਾ ਵਾ ਉਹ ਆਪਣਾ ਆਪ ਜੀ ਸਨਮੁਖ ਹੋਣਗੇ, ਆਪਣੇ ਵਿਚਾਰ ਰੱਖਣਗੇ। ਸੋ ਹੁਣ ਆ ਪਈ ਆ ਕਿੱਟ, ਕਿਸੇ ਦੀ ਲਵਾਰਸ ਪਈ ਆ, ਆਪਣੀ ਨਿਸ਼ਾਨੀ ਦੱਸ ਕੇ ਧਿਆਨ ਕੇ ਕਿੱਟ ਲੈ ਜਾਣਾ। ਆ ਕਿਸੇ ਦੀ ਲਵਾਰਸ ਕਿੱਟ ਪਈ ਭਾਈ, ਇਹਦਾ ਧਿਆਨ ਕਰੋ ਜੀ। ਹੁਣ ਬੀਬੀ ਰਜਵੰਤ ਕੌਰ ਜੀ ਆਪਣੇ ਵਿਚਾਰ ਰੱਖਣਗੇ।
ਹੈਲੋ। ਬੇਹਿੰਮਤੇ ਨੇ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਬੇਹਿੰਮਤੇ ਨੇ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਜਾਂਦੇ ਨੇ ਸੀਨਾ ਚੀਰ ਕੇ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਲੱਗਦੀ ਤਖਤੀ ਉਹਨਾਂ ਦੇ ਨਾਵਾਂ ਦੀ, ਓਏ ਘਰੋਂ ਬਣਾ ਕੇ ਤੁਰਦੇ ਨੇ ਜੋ ਨਕਸ਼ਾ ਆਪਣੇ ਸਫ਼ਰਾਂ ਦਾ, ਨਕਸ਼ਾ ਆਪਣੇ ਸਫ਼ਰਾਂ ਦਾ। ਮੇਰੇ ਬਹੁਤ ਹੀ ਸਤਿਕਾਰਯੋਗ ਕਿਸਾਨ ਜਥੇਬੰਦੀਆਂ, ਮੇਰੇ ਵੱਡੇ ਭਰਾ ਤੇ ਸਾਡੇ ਬਾਪੂ ਸਾਹਿਬਾਨ, ਸਾਰਿਆਂ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਸਾਡੇ ਬਜ਼ੁਰਗ, ਸਾਡੇ ਭਰਾ, ਸਾਡੇ ਕਿਸਾਨ, ਸਾਡੇ ਵੀਰ ਯੋਧੇ ਇਸੇ ਤਰ੍ਹਾਂ ਜਿਉਂਦੇ ਰਹਿਣ ਤੇ ਸਾਨੂੰ ਸਾਡੀ ਸਾਡੇ ਸੰਘਰਸ਼ਾਂ ਦੀ ਪੈਰਵਾਈ ਕਰਦੇ ਰਹਿਣ, ਕਿਉਂਕਿ ਇਹਨਾਂ ਦੀਆਂ ਬਣਾਈਆਂ ਲੀਹਾਂ ਤੇ ਅਸੀਂ ਤੁਰਦੇ ਰਹਾਂਗੇ ਤੇ ਆਪਣੇ ਸੰਘਰਸ਼ ਨੂੰ ਅੱਗੇ ਲੈ ਕੇ ਜਾਵਾਂਗੇ। ਇਹ ਕਾਰਪੋਰੇਟ ਸਰਕਾਰਾਂ ਇਹ ਸਮਝਦੀਆਂ ਵੀ ਆਮ ਜਨਤਾ ਦੀ ਸ਼ਾਇਦ ਕੋਈ ਪਾਵਰ ਨਹੀਂ ਹੁੰਦੀ। ਸਾਡੇ ਕੋਲ ਇਹ ਸੋਚਦੇ ਸਾਡੇ ਕੋਲ ਬਹੁਤ ਪੈਸਾ ਆ ਜਾਂਦਾ ਆ, ਸਾਡੇ ਕੋਲ ਰੁਤਬਾ ਆ ਜਾਂਦਾ ਆ ਤੇ ਅਸੀਂ ਸਾਰਿਆਂ ਨੂੰ ਨਵਾ ਲਾਂਗੇ, ਪਰ ਇਹ ਭੁੱਲ ਜਾਣ ਵੀ ਜਿਹੜੀਆਂ ਸਰਕਾਰਾਂ ਉਹ ਆਉਂਦੀਆਂ ਜਾਂਦੀਆਂ ਰਹਿੰਦੀਆਂ ਆ। ਕਦੀ ਕੋਈ ਸਰਕਾਰ ਆ ਗਈ ਤੇ ਕਦੀ ਕੋਈ ਸਰਕਾਰ ਆ ਗਈ, ਪਰ ਕਿਸਾਨ ਉਹੋ ਹੀ ਰਹਿਣੇ ਜਿਹੜੇ ਪਹਿਲਾਂ ਤੋਂ ਚੱਲੇ ਆ ਰਹੇ ਆ। ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਖਨੌਰੀ ਬਾਰਡਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਸਰਕਾਰਾਂ ਨੂੰ ਬਹੁਤ ਵਹਿਮ ਆ ਵੀ ਆਮ ਜਿਹੜੇ ਲੋਕ ਆ, ਕੋਈ ਗੱਲ ਨਹੀਂ, ਦੋ ਚਾਰ ਦਿਨ ਤੜਫਦੇ ਆ, ਭੁੜਕਦੇ ਆ ਤੇ ਬਹਿ ਜਾਂਦੇ ਆ। ਪਰ ਇਹਨਾਂ ਨੂੰ ਮੈਂ ਅੱਜ ਇਸ ਮੰਚ ਤੋਂ ਦੱਸਣਾ ਚਾਹੁੰਦੀ ਆ ਵੀ ਕਿਸਾਨਾਂ ਦੀ ਪਾਵਰ ਨੂੰ ਇਹ ਅੰਡਰ ਐਸਟੀਮੇਟ ਨਾ ਕਰਨ। ਕਿਸਾਨ ਜੋ ਕਰ ਸਕਦੇ ਆ, ਉਹ ਇਹਨਾਂ ਨੂੰ ਬਿਲਕੁਲ ਪਤਾ ਨਹੀਂ ਆ। ਇਹ ਜਿਹੜੇ ਭਗਵੰਤ ਮਾਨ ਜੀ ਕਹਿੰਦੇ ਸੀ ਮੈਂ ਇੱਕ ਮਾਸਟਰ ਦਾ ਮੁੰਡਾ ਆ ਤੇ ਮੈਂ ਆਮ ਸਰਕਾਰ ਜਿਹੜੀ ਉਹ ਬਣਾਉਣੀ ਆ, ਆਮ ਆਦਮੀ ਪਾਰਟੀ ਬਣਾਉਣੀ ਆ, ਪਰ ਇਹ ਪਹਿਲੀਆਂ ਸਰਕਾਰਾਂ ਨਾਲੋਂ ਵੀ ਵੀਵੀਆਈਪੀ ਪਾਰਟੀ ਬਣ ਗਈ। ਤੇ ਸ਼ੇਮ ਸ਼ੇਮ ਹੈ ਸਰਕਾਰ ਤੇ ਕਿ ਇਹਨਾਂ ਦਾ ਕਿਸਾਨ ਅੰਨਦਾਤਾ ਸਾਰਾ ਉੱਥੇ ਮਰਨ ਵਰਤ ਤੇ ਬੈਠਾ ਹੋਇਆ ਤੇ ਇਹ ਐਸ਼ਾਂ ਕਰਦੇ ਜਹਾਜ਼ਾਂ ਤੇ ਭੱਜੇ ਫਿਰਦੇ ਵੇ।
ਕਿਸਾਨ ਦਾਤਾ ਵੀ ਮਰਨ ਵਰਤ ਤੇ ਆ ਤੇ ਅਧਿਆਪਕ ਵੀ ਮਰਨ ਵਰਤ ਤੇ ਆ। ਇਹਨਾਂ ਦਾ ਜਿਹੜਾ ਅੱਗੇ ਸਿਰਜਣਹਾਰ ਸਮਾਜ ਆ, ਜਿਨ੍ਹਾਂ ਨੇ ਅੱਗੇ ਸਮਾਜ ਦੀ ਸਿਰਜਣਾ ਕਰਨੀ ਆ, ਜਿਨ੍ਹਾਂ ਨੇ ਬੱਚਿਆਂ ਨੂੰ ਪੜ੍ਹਾ ਕੇ ਡਾਕਟਰ, ਇੰਜੀਨੀਅਰ ਬਣਾਉਣਾ ਆ, ਵਕੀਲ ਬਣਾਉਣਾ ਆ, ਉਹ ਵੀ ਸੰਗਰੂਰ ਮੋਰਚੇ ਵਿੱਚ ਸਾਡਾ ਇੱਕ ਸਾਥੀ ਜਾਨੀ ਸਿੰਗਲਾ, ਕੰਪਿਊਟਰ ਅਧਿਆਪਕ ਬਠਿੰਡਾ ਤੋਂ, ਮਰਨ ਵਰਤ ਤੇ ਬੈਠਾ ਆ। ਚਾਰ ਮਹੀਨੇ ਸਾਡੀ ਭੁੱਖ ਹੜਤਾਲ ਚੱਲੀ। ਇਸ ਸਰਕਾਰ ਨੇ ਸਾਨੂੰ ਆ ਕੇ ਪੁੱਛਿਆ ਨਹੀਂ ਵੀ ਤੁਹਾਡੀਆਂ ਮੰਗਾਂ ਕੀ ਨੇ। ਤੇ ਅੱਜ ਬਾਈ ਸਤੰਬਰ ਬਾਈ ਦਸੰਬਰ ਤੋਂ ਲੈ ਕੇ ਅੱਜ ਦਸਵਾਂ ਦਿਨ ਆ, ਸਾਡਾ ਗਿਆਨਦਾਤਾ ਵੀ ਮਰਨ ਵਰਤ ਤੇ ਬੈਠਾ ਹੈ। ਸਾਡੇ ਸਾਥੀ ਦੀ ਹਾਲਤ ਗੰਭੀਰ ਆ, ਪਰ ਇਹਨਾਂ ਸਰਕਾਰਾਂ ਤੇ ਕੋਈ ਅਸਰ ਨਹੀਂ। ਉਧਰ ਸਾਡੇ ਬਾਪੂ ਜੀ ਇੰਨੀ ਜ਼ਿਆਦਾ ਏਜ ਵਿੱਚ ਮਰਨ ਵਰਤ ਤੇ ਬੈਠੇ ਹੋਏ ਆ ਤੇ ਇਹਨਾਂ ਸਰਕਾਰਾਂ ਨੂੰ ਸਾਡੀਆਂ ਜਾਨਾਂ ਦੀ ਕੋਈ ਪਰਵਾਹ ਨਹੀਂ। ਆਓ ਸਾਰੇ ਰਲ ਕੇ ਇਹਨਾਂ ਦਾ ਮਲੀਆ ਮੇਟ ਕਰੀਏ, ਇਹ ਲੋਟੂ ਟੋਲੇ ਨੂੰ ਦਫਾ ਕਰੀਏ, ਕਿਉਂਕਿ ਜਦੋਂ ਅੰਨਦਾਤਾ ਤੇ ਗਿਆਨਦਾਤਾ ਇਸ ਸਰਕਾਰ ਦੇ ਵਿੱਚ ਦੋਨੋਂ ਮਰਨ ਵਰਤ ਤੇ ਨੇ, ਤੇ ਫਿਰ ਇਸ ਸਰਕਾਰ ਨੂੰ ਅਸੀਂ ਢੱਠੇ ਖੂਹ 'ਚ ਪਾਉਣਾ। ਫਿਰ ਇਸ ਸਰਕਾਰ ਦਾ ਸਾਨੂੰ ਕੀ ਫਾਇਦਾ ਆ, ਜਦੋਂ ਇਹ ਆ ਕੇ ਸਾਡਾ ਹਾਲ ਵੀ ਨਹੀਂ ਪੁੱਛਦੀ? ਉਨੱਤੀ ਤੀਹ ਦਿਨ ਬਾਅਦ ਖਨੌਰੀ ਬਾਰਡਰ ਤੇ ਅਮਨ ਕੁਮਾਰ ਜੀ ਗਏ ਆ। ਪਹਿਲਾਂ ਕਿੱਥੇ ਸੀ ਇਹ ਸਰਕਾਰਾਂ? ਕਿਉਂ ਇਹ ਸਾਡੇ ਕਾਨੂੰਨ ਜਿਹੜੇ ਆ ਗਲਤ ਮਲਤ ਲਾਗੂ ਕਰ ਦਿੰਦੀਆਂ, ਫਿਰ ਸਾਨੂੰ ਉਹਨਾਂ ਕਾਨੂੰਨਾਂ ਨੂੰ ਤੁੜਵਾਉਣ ਵਾਸਤੇ, ਸਾਨੂੰ ਇਸ ਤਰ੍ਹਾਂ ਦੇ ਸੜਕਾਂ ਤੇ ਬਿਠਾਉਣ ਵਾਸਤੇ ਮਜਬੂਰ ਕਰਦੀਆਂ? ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੰਪਿਊਟਰ ਅਧਿਆਪਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਾਂਗੇ ਬਈ ਲੜਾਂਗੇ, ਲੜਾਂਗੇ ਬਈ ਜਿੱਤਾਂਗੇ, ਲੜਾਂਗੇ ਬਈ ਲੜਾਂਗੇ, ਜਿੱਤਾਂਗੇ ਬਈ ਜਿੱਤਾਂਗੇ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਖਨੌਰੀ ਬਾਰਡਰ ਤੇ ਬੈਠਾ ਸਾਡਾ ਬਾਪੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਧੰਨਵਾਦ।
ਇਹ ਸਨ ਜੀ ਸਾਡੇ ਭੈਣ ਜੀ ਰਜਵੰਤ ਕੌਰ ਜੀ, ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਤੋਂ ਸੂਬਾ ਆਗੂ, ਜਿਹੜੇ ਆਪਣਾ ਭੈਣ ਜੀ ਰਜਵੰਤ ਕੌਰ ਜੀ ਆਪਣੇ ਵਿਚਾਰਾਂ ਦੀ ਸਾਂਝ ਪਾ ਕੇ ਗਏ ਆ। ਸੋ ਹੁਣ ਡਾਕਟਰ ਕਵਲਦੀਪ ਸਿੰਘ ਜੀ।